ਆਏ ਨਹੀਂ ਹੋ ਸਕਦਾ। ਬਾਕੀ ਚਲੋ ਚਿੱਟਾ ਚੁੱਟਾ ਤਾਂ ਸਰਕਾਰਾਂ ਲੱਗੀਆਂ ਹੀ ਆ ਖਤਮ ਕਰਨ ਤੇ। ਹੁਣ ਸੱਚ ਦੱਸੋ ਵੀ ਬਾਈ ਜੰਟੇ ਪੈਗ ਕਿਹੜਾ ਕਿਹੜਾ ਲਾ ਲੈਂਦਾ? ਆਹ ਤਾਂ ਹੋਈ ਨਾ ਸਵਾਦ ਵਾਲੀ ਗੱਲ ਵੀ ਬਾਬਾ ਜੀ ਦੇ ਦਰਬਾਰ ਤੇ ਆਏ ਤੇ ਪੂਰਾ ਸੱਚ ਬੋਲਿਆ। ਬਾਈ ਜੀ ਤੁਹਾਨੂੰ ਸਮਝ ਆਉਂਦੀ ਨਾ? ਮੈਨੂੰ ਐਂ ਲੱਗਦਾ ਵੀ ਤੁਹਾਨੂੰ ਜੇ ਨਾ ਸਮਝ ਆਉਂਦੀ ਮੈਨੂੰ ਦੱਸ ਦਿਓ ਬਾਈ। ਪਰ ਇੱਕ ਗੱਲ ਆ ਬਾਈ, ਜੰਟੇ ਨੇ ਕਿਹਾ ਵੀ ਪੈਗ ਮੈਂ ਲਾ ਲੈਣਾ, ਹੱਥ ਖੜਾ ਕੀਤਾ ਵਾ, ਤੇ ਬਾਈ ਅਗਲੇ ਮੇਲੇ ਤੈਨੂੰ ਇੱਕੀ ਤੋਪਾਂ ਨਾਲ ਸਨਮਾਨਿਤ ਕਰਨਾ ਆਪਾਂ, ਵੀ ਬਾਈ ਨੇ ਸੱਚ ਬੋਲਿਆ। ਪਰ ਇੱਕ ਗੱਲ ਹੋਰ ਵੀ ਆ, ਬੰਦਾ ਭਾਵੇਂ ਜਿੰਨੀ ਮਰਜ਼ੀ ਮਹਿੰਗੀ ਦਾਰੂ ਪੀ ਲੇ, ਰਾਇਲ ਸਟੈਗ ਪੀ ਲੇ, ਬਲੈਂਡਰ ਪ੍ਰਾਈਡ ਪੀ ਲੇ, ਸਿਗਨੇਚਰ ਪੀ ਲਵੇ, ਤੇ ਜਦੋਂ ਸ਼ਾਮ ਨੂੰ ਘਰੇ ਜਾ ਕੇ ਦਾਰੂ ਪੀ ਕੇ ਘਰੇ ਜਾਂਦਾ ਨਾ, ਤੇ ਪੰਮੀਆਂ ਬੀਬੀਆਂ ਭੈਣਾਂ ਪਤਾ ਕੀ ਕਹਿੰਦੀਆਂ? ਵੇ ਆ ਗਿਆ ਹੁਣ ਮੂਤ ਪੀ ਕੇ। ਤੇ ਜਦੋਂ ਕਈ ਵਾਰੀ ਪਊਏ ਅੱਧੀਏ ਚੋਂ ਘਟਦੇ ਹੁੰਦੇ ਆ, ਫਿਰ ਉਹ ਘਰ ਵਾਲੀ ਦੀਆਂ ਤਾਰੀਫਾਂ ਜੀਆਂ ਕਰਨ ਲੱਗ ਜਾਂਦਾ, ਕਹਿੰਦਾ ਅੱਜ ਤਾਂ ਬਾਹਲੀ ਸੋਹਣੀ ਲੱਗੀ ਜਾਂਦੀ ਆ, ਅੱਜ ਤਾਂ ਜਮਾਂ ਹੀ ਗੁਗਲੋ ਮੁਗਲੋ ਜੀ ਲੱਗੀ ਜਾਂਦੀ ਆ। ਕਿਉਂ ਸੱਤੇ ਲੱਗਦੀ ਆ ਨਾ? ਸੱਤਾ ਕਹਿੰਦਾ ਉਹ ਘਰ ਵਾਲੀ ਮੇਰੀ ਸੋਹਣੀ ਇਹਨੂੰ ਲੱਗੀ ਜਾਂਦੀ ਆ। ਤੇ ਕਹਿੰਦਾ ਲੈ ਗੱਲ ਸੁਣ ਫਿਰ, ਐਂ ਕਰ ਆ ਸੌ ਰੁਪਈਆ ਕੱਢ ਖਾਂ। ਕੀ ਗੱਲ ਹੋ ਗਈ? ਮੈਂ ਤਾਂ ਤੈਨੂੰ ਵਾਪਸ ਕਰ ਦੇਣਾ। ਉਹ ਮੈਂ ਤਾਂ ਤੈਨੂੰ ਭਿੰਡਰਾਂ ਵਾਲਾ ਡਾਕਖਾਨਾ ਨਹੀਂ ਲੰਘਣ ਦੇਣਾ, ਮੈਂ ਉਦੋਂ ਹੀ ਬਾਈ ਉਹਦੇ ਹੋਣਾ ਤੋਂ ਲੈ ਕੇ ਬਾਈ ਜੰਟੇ ਹੋਣਾ ਤੋਂ ਲੈ ਕੇ ਤੈਨੂੰ ਵਾਪਸ ਕਰ ਦੇਣਾ।
ਤੁਸੀਂ ਤਾਂ ਟੈਂਟ ਚੋਂ ਬਾਹਰ ਗਏ ਨਾ, ਨਾਲ ਹੀ ਚੇਤਾ ਭੁਲਾ ਦੇਣਾ।
ਕੀ ਕਿਹਾ? ਮੈਨੂੰ ਸੁਣਿਆ ਨਹੀਂ, ਮੇਰਾ ਉਧਰ ਕੀਬੋਰਡ ਵਾਲਾ ਧਿਆਨ ਸੀਗਾ। ਹਾਂਜੀ, ਉਹ ਨਹੀਂ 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 ਆਏ ਨਹੀਂ, ਆਏ ਨਹੀਂ। ਸ਼ਰਾਬੀ ਬੰਦਾ ਬਾਈ ਗੋਲੀਆਂ ਗੋਲੀਆਂ ਵਾਲਾ ਤਾਂ ਝੂਠ ਮਾਰ ਦੂਗਾ, ਹੱਥ ਜੇ ਜੋੜ ਦੂਗਾ, ਪਰ ਪੈਗ ਪੀਣ ਵਾਲਾ ਇੱਕ ਤਾਂ ਲਲਕਾਰਾ ਮਾਰਦਾ, ਦੂਜਾ ਝੂਠ ਨਹੀਂ ਮਾਰਦਾ, ਕਿ ਵੀ ਦਾਰੂ ਪੀ ਕੇ ਵੀ ਸੱਚ ਬੋਲਦਾ। ਕੱਢ ਸੌ ਰੁਪਈਆ ਫਿਰ। ਮੇਰੀ ਗੱਲ ਸੁਣੋ, ਕਿੰਨਾ ਟਾਈਮ ਹੋ ਗਿਆ ਆਪਾਂ ਤੇਰੇ ਪੇਕਿਆਂ ਨੂੰ ਨਹੀਂ ਗਏ, ਕਿਉਂ ਨਾ ਆਪਾਂ ਹਾੜੀ ਵੀ ਲੰਘ ਗਈ ਆ, ਝੋਨੇ ਦਾ ਸੀਜ਼ਨ ਵੀ ਪੁੱਛ ਲਓ ਬਾਈ ਯੋਧੇ ਹੋਣਾ ਤਾਂ ਲੰਮਾ ਸੀਜ਼ਨ ਪੈ ਗਿਆ ਸੀ, ਸੀਜ਼ਨ ਵੀ ਲੰਘ ਗਿਆ, ਆਪਾਂ ਜਮਾਂ ਹੀ ਤੇਰੇ ਪੇਕਿਆਂ ਨੂੰ ਨਹੀਂ ਗਏਗੇ, ਤੇ ਆਪਾਂ ਤੇਰੇ ਪੇਕਿਆਂ ਨੂੰ ਨਹੀਂ ਜਾਣਾ। ਇਹ ਤਾਂ ਬਾਈ ਪੁੱਠੇ ਹੱਥੀ ਮਾਰਦੀ। ਤੂੰ ਐਂ ਕਰ, ਕੱਢ ਸੌ ਰੁਪਇਆ, ਤੈਨੂੰ ਵਾਪਸ ਕਰ ਦੇਣਾ। ਹੋ ਤੇਰੇ ਕੋਲ ਮੇਰਾ ਇਹ ਖਾਤਾ ਨਹੀਂ ਬੰਦ ਹੋਣ ਵਾਲਾ ਇਹ ਖਾਤਾ, ਹੋ ਤੇਰੇ ਕੋਲ ਮੇਰਾ ਇਹ ਖਾਤਾ ਨਹੀਂ ਬੰਦ ਹੋਣ ਵਾਲਾ ਇਹ ਖਾਤਾ। ਦੇ ਦਿਓ ਸੌ ਰੁਪਇਆ, ਐਂ ਕਦੋਂ ਕਰਦੀ ਆ? ਉਦੋਂ ਤਾਂ ਮੁੜ ਕੇ ਆਂਡਿਆਂ ਵਾਲਾ ਵੀ ਉੱਠ ਜਾਂਦਾ। ਨਹੀਂ ਨਹੀਂ, ਇੱਕ ਗੱਲ ਆ, ਕਹਿੰਦੀ ਸਾਉਣ ਮਹੀਨਾ ਚੱਲਦਾ ਬਈ, ਜਿਹੜਾ ਪੈਗ ਲਾਉਂਦਾ ਨਾ ਉਹਦੇ ਲਈ ਕੋਈ ਸਾਉਣ ਮਹੀਨਾ ਨਹੀਂ, ਉਹਦੇ ਲਈ ਕੋਈ ਮੰਗਲਵਾਰ ਨਹੀਂ, ਉਹਦੇ ਲਈ ਕੋਈ ਵੀਰਵਾਰ ਨਹੀਂ, ਉਹ ਤਾਂ ਮਾਂ ਦਾ ਪੁੱਤ ਫੱਟੇ ਚੱਕੀ ਤੁਰਿਆ ਆਉਂਦਾ। ਦੇ ਦੇ ਸੌ ਰੁਪਈਆ, ਐਂ ਕਦੋਂ ਕਰਦੀ ਆ? ਨਹੀਂ ਆਇਆ ਨਾ ਕਰ, ਭੈਣ ਬਣ ਕੇ ਸੌ ਰੁਪਈਆ ਦੇ ਦੇ, ਮੈਂ ਤੈਨੂੰ ਮੋੜ ਹੀ ਦੇਣਾ।
ਅਸਲਮ ਜੀ ਆਖੇ ਲੱਗ ਜਾ, ਆਏ ਨਾ ਕਰ। ਆਂਡਿਆਂ ਜੋਗੇ ਤਾਂ ਬਣ ਗਏ ਬਾਈ, ਹੁਣ ਬਾਕੀ ਜੁਗਾੜ ਤੁਸੀਂ ਕਰਨਾ ਸਾਰਿਆਂ ਨੇ। ਹੋ ਤੇਰੇ ਕੋਲ ਮੇਰਾ ਇਹ ਖਾਤਾ ਨਹੀਂ ਬੰਦ ਹੋਣ ਵਾਲਾ ਏ ਹਾਤਾ। ਇੱਕ ਲੈਣਾ ਦਾਰੂ ਦਾ ਅਧੀਆ, ਇੱਕ ਲੈਣਾ ਦਾਰੂ ਦਾ ਅਧੀਆ, ਛੇਤੀ ਮਾਰ ਮਿੰਟ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ।
ਸੋ ਕਹਿ ਕੇ ਦੋ ਸੌ ਲੈ ਜਾਵੇ, ਫਿਰ ਹਿਸਾਬ ਕਰਾਂਗੇ ਕਹਿ ਜੇ। ਸੋ ਕਹਿ ਕੇ ਦੋ ਸੌ ਲੈ ਜਾਵੇ, ਫਿਰ ਹਿਸਾਬ ਕਰਾਂਗੇ ਕਹਿ ਜੇ। ਸੋ ਕਹਿ ਕੇ ਦੋ ਸੌ ਲੈ ਜਾਵੇ, ਫਿਰ ਹਿਸਾਬ ਕਰਾਂਗੇ ਕਹਿ ਜੇ। ਇੱਥੇ ਕਿਹੜਾ ਬੱਕਰੀ ਸੂੰਦੀ, ਇੱਥੇ ਕਿਹੜਾ ਬੱਕਰੀ ਸੂੰਦੀ, ਪਿੱਛੋਂ ਪਊਗਾ ਫਿੱਕ ਚੰਨਾ। ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ। ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ। ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ, ਮੈਂ ਕਿੱਥੋਂ ਕੱਢ ਦਿਆਂ ਚੱਕ ਚੰਨਾ।
ਸੋ ਬਹੁਤ ਸਾਰਾ ਮਾਣ, ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਸਾਡੇ ਦਰਬਾਰ ਦੇ ਮੁੱਖ ਸੇਵਾਦਾਰ ਸਾਡੇ ਸੱਤਾ ਜੀ ਗੀਤਕਾਰ, ਉਹਨਾਂ ਲਈ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਔਰ ਬਹੁਤ ਸਾਰਾ ਪਿਆਰ। ਸਾਡੇ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਸਵਰਨ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਭੇਜਿਆ ਗਿਆ। ਸੋ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। Thank you, ਮਿਹਰਬਾਨੀ। ਹਾਲੇ ਕੱਟਾ ਵੇਚਿਆ ਪੰਜ ਸੌ ਦਾ, ਜਿਹੜਾ ਆਪਾਂ ਬੂਰੀ ਮੱਝ ਵਾਲਾ ਕੱਟਾ ਵੇਚਿਆ ਸੀ ਪਰਸੋਂ, ਜਿਹੜਾ ਬਾਹਲੀ ਮੋਕ ਜੀ ਮਾਰਦਾ ਸੀ, ਉਹ ਪੈਸੇ ਕਿੱਧਰ ਗਏ? ਜਿਹੜਾ ਆਪਣਾ ਬੂਰੀ ਮੱਝ ਵਾਲਾ ਕੱਟਾ ਵੇਚਿਆ ਸੀ, ਬਾਹਲੀ ਮੋਕ ਜੀ ਮਾਰਦਾ ਸੀਗਾ, ਉਹ ਪੈਸੇ ਕਿੱਧਰ ਗਏ? ਪ੍ਰਧਾਨ ਜੀ ਇੱਕ ਗੱਲ ਆ, ਜਦੋਂ ਬੰਦਾ ਵਿਆਹਿਆ ਹੁੰਦਾ ਨਾ, ਉਹਨੂੰ ਘਰ ਵਾਲੀ ਨੂੰ ਸਾਰਾ ਹਿਸਾਬ ਕਿਤਾਬ ਦੱਸਣਾ ਵੀ ਪੈਂਦਾ ਤੇ ਉਹਦੇ ਕੋਲੋਂ ਪੁੱਛਣਾ ਵੀ ਪੈਂਦਾ। ਜਿਹੜਾ ਆਪਾਂ ਪਰਸੋਂ ਬੂਰੀ ਮੱਝ ਵਾਲਾ ਕੱਟਾ ਵੇਚਿਆ ਸੀ, ਉਹ ਪੈਸੇ ਕਿੱਧਰ ਗਏ?
ਮੇਰੇ ਤੋਂ ਹਿਸਾਬ ਕਿਤਾਬ ਪੁੱਛਦੇ ਆ, ਜੇ ਕਿਤੇ ਮੈਂ ਸੌ ਰੁਪਇਆ ਦੇ ਦਿੰਦੀ ਨਾ, ਫਿਰ ਕੋਈ ਹਿਸਾਬ ਕਿਤਾਬ ਨਹੀਂ ਸੀ ਪੁੱਛਣਾ। ਉਹ ਮੇਰੀ ਤਾਂ ਤੇਰੇ ਨਾਲ ਵਿਆਹ ਕਰਾ ਕੇ ਜੂਨ ਹੀ ਖਰਾਬ ਹੋ ਗਈ।
ਅੱਛਾ, ਕਹਿੰਦੀ ਮੇਰੀ ਤਾਂ ਜੂਨ ਖਰਾਬ ਹੋ ਗਈ ਮੇਰੇ ਨਾਲ ਵਿਆਹ ਕਰਾ ਕੇ। ਸੁਣ ਲਓ ਭਾਜੀ, ਲੱਗਦੀ ਸਮਝ ਸਾਰਿਆਂ ਨੂੰ। ਕਹਿੰਦੀ ਮੇਰੀ ਤਾਂ ਜੂਨ ਖਰਾਬ ਹੋ ਗਈ, ਮੇਰਾ ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਮੇਰਾ ਸਾਰਾ ਸਾਰਾ ਹਿਸਾਬ ਖਰਾਬ, ਸਾਲ ਖਰਾਬ ਹੋ ਗਿਆ। ਮਾਰਦੀ ਗੱਲਾਂ। ਹਲੇ ਕੱਟਾ ਵਿੱਚ ਪੰਜ ਸੌ ਦਾ, ਕੱਟਾ ਵਿੱਚ ਪੰਜ ਸੌ ਦਾ, ਹਾਲੇ ਕੱਟਾ ਵਿੱਚ ਪੰਜ ਸੌ ਦਾ ਤੇ ਦੋ ਸੌ ਰੱਖਿਆ ਤੈਂ ਵਿੱਚੋਂ। ਹਲੇ ਕੱਲ ਫੜਾਇਆ ਢਾਈ ਸੌ ਜਿਹੜਾ ਬਚਿਆ ਪੂਰੀ ਮੈਂ ਵਿੱਚੋਂ। ਹਾਲੇ ਕੱਟਾ ਵਿੱਚ ਪੰਜ ਸੌ ਦਾ, ਕੱਟਾ ਵਿੱਚ ਪੰਜ ਸੌ ਦਾ ਤੇ ਦੋ ਸੌ ਰੱਖਿਆ ਤੈਂ ਵਿੱਚੋਂ। ਹਲੇ ਕੱਲ ਫੜਾਇਆ ਢਾਈ ਸੌ ਜਿਹੜਾ ਬਚਿਆ ਪੂਰੀ ਮੈਂ ਵਿੱਚੋਂ। ਕੱਲ ਫੜਾਇਆ ਢਾਈ ਸੌ ਜਿਹੜਾ ਬਚਿਆ ਪੂਰੀ ਮੈਂ ਵਿੱਚੋਂ। ਐਨੇ ਚਿਰ ਦੇ ਬਣੇ ਹੋਏ, ਐਨੇ ਚਿਰ ਦੇ ਬਣੇ ਹੋਏ ਕਿਉਂ ਤੋੜਦੀ ਲਿੰਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਤੂੰ ਮੇਰੀ ਸਿੰਧ ਬੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ। ਭਾਈ ਸੇਵਕ ਸਿੰਘ ਜੀ ਔਰ ਹਰਪ੍ਰੀਤ ਖੰਨਾ ਸਾਹਿਬ ਮੈਂਬਰ ਪੰਚਾਇਤ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਸੋ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਭੇਜਿਆ ਜਾ ਰਿਹਾ। ਮੈਨੂੰ ਲੱਗਦਾ ਜੱਜ ਸਾਹਿਬ ਨਾਲ ਉਗਰਾਈ ਹੋਣ ਉਗਰਾਈ ਹੋਣ ਲੱਗੀ, ਪ੍ਰਧਾਨ ਸਾਹਿਬ ਪੇਟੀ ਚੱਕਣੀ ਪਊਗੀ। ਇੱਕ ਦੋ ਤਿੰਨ ਚਾਰ।
ਤੇਰੇ ਦੋ ਸੌ ਕੱਟੇ ਵਾਲੇ ਨਾ ਮੈਂ ਮੋੜੀ ਕਿਸ਼ਤ ਕਮੇਟੀ ਦੀ, ਮੂੰਹ ਅੜ ਕੇ ਕਹਤਾ ਢਾਈ ਸੌ ਬੋਰੀ ਆ ਗਈ ਕਿੱਥੋਂ ਲੇਟੀ ਦੀ। ਤੇਰੇ ਦੋ ਸੌ ਕੱਟੇ ਵਾਲੇ ਨਾ ਮੈਂ ਮੋੜੀ ਕਿਸ਼ਤ ਕਮੇਟੀ ਦੀ, ਮੂੰਹ ਅੜ ਕੇ ਕਹਤਾ ਢਾਈ ਸੌ ਬੋਰੀ ਆ ਗਈ ਕਿੱਥੋਂ ਲੇਟੀ ਦੀ। ਐਵੇਂ ਮਾਰ ਮਾਰ ਕੇ ਮਿਹਣੇ, ਐਵੇਂ ਮਾਰ ਮਾਰ ਕੇ ਮਿਹਣੇ ਮੇਰੀ ਸਾੜਦਾ ਇੱਕ ਚੰਨਾ।
ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢਦਿਆਂ ਚੈੱਕ ਚੰਨਾ, ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢਦਿਆਂ ਚੈੱਕ ਚੰਨਾ, ਮੈਂ ਕਿੱਥੋਂ ਕੱਢਦਿਆਂ ਚੈੱਕ ਚੰਨਾ, ਮੈਂ ਕਿੱਥੋਂ ਕੱਢਦਿਆਂ ਚੈੱਕ ਚੰਨਾ।
ਹੱਕ ਸੌ ਦੀ ਸਾਰੀ ਗੱਲ ਹੈ ਨੀ, ਸੌ ਦੀ ਸਾਰੀ ਗੱਲ ਹੈ ਨੀ, ਗਾਮੇ ਦਾ ਬੁੱਤਾ ਲੈ ਜੂਗਾ। ਪੈਗ ਮਾਰ ਕਦੋਂ ਲੰਡੂ ਜੇ ਚੁੱਪ ਕਰਕੇ ਆਰਾਮ ਨਾਲ ਪੈ ਜੂਗਾ। ਇੱਕ ਸੌ ਦੀ ਸਾਰੀ ਗੱਲ ਹੈ ਨੀ, ਸੌ ਦੀ ਸਾਰੀ ਗੱਲ ਹੈ ਨੀ, ਗਾਮੇ ਦਾ ਬੁੱਤਾ ਲੈ ਜੂਗਾ। ਪੈਗ ਮਾਰ ਕਦੋਂ ਲੰਡੂ ਜੇ ਚੁੱਪ ਕਰਕੇ ਆਰਾਮ ਨਾਲ ਪੈ ਜੂਗਾ। ਪੈਗ ਮਾਰ ਕਦੋਂ ਲੰਡੂ ਜੇ ਚੁੱਪ ਕਰਕੇ ਆਰਾਮ ਨਾਲ ਪੈ ਜੂਗਾ। ਹੁਣ ਅੱਧੀ ਰਾਤ ਨੂੰ ਦੱਸ ਭਲਾ, ਅੱਧੀ ਰਾਤ ਨੂੰ ਦੱਸ ਭਲਾ ਕੀ ਤੱਕਣੇ ਆ ਟੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ। ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ।
ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢਦਿਆਂ ਚੈੱਕ ਚੰਨਾ,
ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ।
ਹੈ ਨੀ ਜ਼ਹਿਰ ਖਾਨ ਨੂੰ ਪੈਸਾ ਮੈਂ ਕਿੱਥੋਂ ਕੱਢਦਿਆਂ ਚੈੱਕ ਚੰਨਾ।
ਇੱਕ ਸੌ ਦਾ ਨੋਟ ਫੜਾ ਦੇ ਨੀ ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ, ਤੂੰ ਮੇਰੀ ਸਿੰਧ ਬੈਂਕ ਬੱਲੀਏ। ਮਾਰੀਆਂ ਤਾੜੋ, ਮੇਰਾ ਮਤਲਬ ਕਹਿਣ ਦਾ ਤਾੜੀਆਂ ਮਾਰੋ।